ਵਿੱਚ ਹਾਥੀ ਚੱਕ ਜਿਹੜੇ ਨੇ ਫਸਲਾਂ ਦੇ ਘਰਾਂ ਦੇ ਜਾਂ ਪਸ਼ੂਆਂ ਦੇ ਨੁਕਸਾਨ ਦੇ ਅਸੀਂ ਉਹ ਦੇਣ ਲੱਗ ਜਾਾਂਗੇ ਜੀ ਦੀਵਾਲੀ ਤੋਂ ਪਹਿਲਾਂ ਕੁਝ ਦੀਵੇ ਬਾਲਣ ਦਾ ਕੋਈ ਮਕਸਦ ਮਿਲ ਜੇ ਲੋਕਾਂ ਨੂੰ ਨਹੀਂ ਤਾਂ ਕਾਲੀ ਦੀਵਾਲੀ ਬੜੀ ਬੜੀ ਮਨਾ ਚੁੱਕੇ ਆਂ ਜੀ ਬੜੀਆਂ ਦੀਵਾਲੀਆਂ ਸਾਡੀਆਂ ਕਾਲੀਆਂ ਲੰਗੀਆਂ ਨੇ ਤੇ ਟਾਈਮ ਬౌੰਡ ਹੈ ਜੀ ਅਸੀਂ ਪਹਿਲਾਂ ਕਿਉਂਕਿ ਕਿਹਾ ਹੋਇਆ ਕਿ ਅਸੀਂ 40 ਦਿਨਾਂ ਦੇ ਵਿੱਚ ਵਿੱਚ ਸਾਰੀਆਂ ਗਰਦੌਰੀਆਂ ਸਪੈਸ਼ਲ ਗਰਦੌਰੀਆਂ ਕਿਉਂਕਿ ਕਈ ਵਾਰ ਪਾਣੀ ਹੁਣ ਘਟ ਰਿਹਾ ਤਾਂ ਹੁਣ ਅੰਦਰ ਤੱਕ ਜਾ ਕੇ ਨੁਕਸਾਨ ਜਾਦਾ ਨੁਕਸਾਨ ਦਾ ਜਿਹੜਾ ਅੰਦਾਜ਼ਾ ਲੱਗ ਰਿਹਾ ਤਾਂ ਇਹ ਨਹੀਂ ਹੈਗਾ ਕਿ ਅਸੀਂ ਬਾਅਦ ਦੇ ਵਿੱਚ ਖੇਰ ਦੁਬਾਰਾ ਗਰਦੌਰੀਆਂ ਕਰਕੇ ਉਹਨੂੰ ਦੁਬਾਰਾ ਕਰਦੇ ਰਹੀਏ ਤੇ ਇਸ ਕਰਕੇ ਨਾਲ-ਨਾਲ ਡੀਸੇਲਟਿੰਗ ਵਾਸਤੇ ਜੀ ਅਸੀਂ 7200 ਰੁਪਏ ਪਰ ਏਕੜ ਕਿਸਾਨ ਨੂੰ ਦੇ ਰਹੇ ਹਾਂ ਉਹ ਚਾਹੇ ਡੀਜ਼ਲ ਵਾਸਤੇ ਵਰਤ ਲੇ ਚਾਹੇ ਉਹ ਆਪਣੇ ਟਰੈਕਟਰ ਕੋਈ ਇਧਰ ਉਧਰ ਲੈਣਾ ਹੈ ਜਾਂ ਕੋਈ ਜੇ ਸੀਬੀ ਲੈਣੇ ਵੈਸੇ ਜੇ ਸੀਬੀ ਅਸੀਂ ਵੀ ਦੇਵਾਂਗੇ ਟਰੈਕਟਰ ਸਾਡੇ ਵੀ ਹੋਣਗੇ ਪਰ 7200 ਰੁਪਿਆ ਪਰ ਏਕੜ ਉਹਨੂੰ ਰੇਤ ਜਿਹੜੀ ਆ ਗਈ ਉਹਨੂੰ ਚੱਕਣ ਵਾਸਤੇ ਅਸੀਂ ਉਹਦਾ ਖਰਚਾ ਦੇਵਾਂਗੇ ਜੀ 7200 ਰੁਪਿਆ ਇੱਕ ਹੋਰ ਜਿਹੜੀ ਦਿੱਕਤ ਆਈ ਹੈ ਸਰ ਕੁਝ ਜ਼ਮੀਨਾਂ ਰੁੜ ਗਈਆਂ ਸਰ ਦਰਿਆ ਨੇ ਆਪਣਾ ਰੁਖ ਬਦਲ ਲਿਆ ਜ਼ਮੀਨਾਂ ਰੁੜ ਗਈਆਂ ਉਹ ਜ਼ਮੀਨਾਂ ਨੂੰ ਹੁਣ ਕਿੱਥੇ ਪਾ ਲਾਂਗੇ ਜੀ ਉਹ ਤਾਂ ਦਰਿਆ ਲੈ ਗਿਆ ਉਹਦੇ ਵਾਸਤੇ ਜੀ 47500 ਰੁਪਿਆ ਪਰ ਹੈਕਟੇਰ ਹੈਕਟੇਅਰ ਜਿਹੜਾ 2.5 ਇਕੜ ਦਾ ਹੁੰਦਾ ਜੀ ਜਨਕਿ 18800 ਰੁਪਈਆ ਅਸੀਂ ਉਹ ਜ਼ਮੀਨਾਂ ਜਿਹੜੀਆਂ ਰੁੜ ਗਈਆਂ ਉਹਨਾਂ ਦੇ ਨੰਬਰ ਨੰਬਰ ਚਲੋ ਹੋਣਗੇ ਤੁਹਾਡੇ ਕੋਲ ਅਸੀਂ ਉਹਨਾਂ ਦੇ ਮਾਲਕਾਂ ਨੂੰ ਉਹਦਾ ਮੁਆਵਜ਼ਾ ਦੇਵਾਂਗੇ ਤਾਂ ਕਿ ਦੇਖੋ ਦਰਿਆ ਤੋਂ ਜ਼ਮੀਨ ਤਾਂ ਵਾਪਸ ਲੈ ਨਹੀਂ ਸਕਦੇ ਦਰਿਆ ਤਾਂ ਆਪਣੇ ਰਸਤੇ ਆ ਬਣਾਉਂਦੇ ਨੇ ਤੋਂ 1800 18800 ਰੁਪਈਆ ਉਹਨਾਂ ਦਾ ਜਾਊਗਾ ਜੀ ਬਾਕੀ ਫਿਰੋਜ਼ਪੁਰ ਤੇ ਫਾਜ਼ਿਲਕਾ ਦਾ ਜਿਹੜਾ ਸੇਮ ਦਾ ਏਰੀਆ ਜਿੱਥੇ ਪਹਿਲੇ ਪਾਣੀ ਸੀਗਾ ਉਹ ਪਾਣੀ ਨੂੰ ਕੱਢਣ ਵਾਸਤੇ ਚਾਹੇ ਉਹ ਡੀਜ਼ਲ ਦੇ ਤੌਰ ਤੇ ਚਾਹੇ ਉਹ ਇੰਜਣ ਲਾ ਕੇ ਪਾਈਪਾਂ ਦੇ ਤੌਰ ਤੇ 3.4 ਕਰੋੜ ਰੁਪਇਆ ਅਸੀਂ ਮੁੱਖ ਮੰਤਰੀ ਲੀਫੰਡ ਚ ਉਹ ਲੈਣੀ ਜਾਰੀ ਕਰ ਚੁੱਕੇ ਆ ਜੀ ਤਾਂ ਕਿ ਉਹਨੂੰ ਉਹ ਜਿਹੜੇ ਨੇ ਆਪਣੇ ਫਸਲਾਂ ਨੂੰ ਕਣਕਾਂ ਵਾਸਤੇ ਤਿਆਰੀ ਕਰ ਸਕਣ ਜਾਂ ਜਿਹੜੀ ਵੀ ਫਸਲ ਉਸ ਇਲਾਕੇ ਦੀ ਵਿਦਦੀ ਹੈ। ਬਾਕੀ ਜਿਵੇਂ ਰਾਣੇਪੁਰਜੀਤ ਸਿੰਘ ਨੇ ਕਿਹਾ ਕਿ ਇੰਟਰਨੈਸ਼ਨਲ ਏਜੰਸੀਆਂ ਤੋਂ ਪਹਲ ਲੈ ਸਕਦੇ ਆ ਕਿ ਜੇ ਆਈਐਮਡੀ ਜਿਹੜੀ ਹੈ ਉਹ ਉਹਦੇ ਅੰਦਾਜ਼ੇ ਫੇਲ ਹੁੰਦੇ ਨੇ। ਇੰਟਰਨੈਸ਼ਨਲ ਨਾਲੋਂ ਸਾਡਾ ਆਈਆਈਟੀ ਖੜਗਪੁਰ ਆਈਆਈਟੀ ਬੈਂਗਲੌਰ ਹੈ ਜੀ ਤੇ ਥਾਪਰ ਯੂਨੀਵਰਸਿਟੀ ਪਟਿਆਲਾ ਜਿਹੜੀ ਹੈ ਅਸੀਂ ਉਹਨਾਂ ਤੋਂ ਮਦਦ ਲੈ ਰਹੇ ਹਾਂ ਫਿਊਚਰ ਵਾਸਤੇ ਵੀ ਆ ਜਿਹੜੀ ਥਾਪਰ ਯੂਨੀਵਰਸਿਟੀ ਪਟਿਆਲਾ ਜੀ ਉਹ ਆਪਣਾ ਸੈਟੇਲਾਈਟ ਲਾਂਚ ਕਰ ਰਿਹਾ ਹੈ ਇਸ ਲੈਵਲ ਤੇ ਉਹ ਇੰਜੀਨੀਅਰਿੰਗ ਜੇ ਅੱਗੇ ਚਲੇ ਗਏ ਕਿ ਉਹਨਾਂ ਨੇ ਇਜ਼ਾਜ਼ਤ ਲੈ ਲਈ ਹੈ ਆਪਣਾ ਸੈਟੇਲਾਈਟ ਲਾਂਚ ਕਰ ਰਿਹਾ ਫਿਊਚਰ ਦੇ ਵਿੱਚ ਸਾਨੂੰ ਕਿਸੇ ਵੀ ਅੰਦਾਜ਼ਾ ਲਾਉਣ ਵਾਸਤੇ ਸੈਟੇਲਾਈਟ ਜਿਹੜੇ ਇਮੇਜੇਸ ਨੇ ਉਹ ਸਾਡੇ ਕੋਲੇ ਉਹਨਾਂ ਕੋਲੇ ਆਪਣੇ ਉੱਥੇ ਕੰਟਰੋਲ ਰੂਮ ਹੋਊਗਾ ਤਾਂ ਪੰਜਾਬ ਦੇ ਵਿੱਚੋਂ ਹੀ ਅਸੀਂ ਉਹਨੂੰ ਜਿਹੜਾ ਆਪਰੇਟ ਕਰ ਸਕਦੇ ਹਾਂ ਉਹ ਸਾਡੀ ਹੈਲਪ ਕਰਨ ਨੂੰ ਹਰ ਕਿਸਮ ਦੀ ਤਿਆਰ ਨੇ ਜੀ ਅੱਜ ਮੈਂ ਇਹ ਸੇ ਕਰਕੇ ਸਾਰੇ ਅੰਕੜੇ ਦੱਸ ਰਿਹਾ ਕਿ ਕਿਉਂਕਿ ਬਿੱਲ ਆਉਣੇ ਨੇ ਉਹ ਡੀਸਿਲਟਿੰਗ ਦੇ ਬਿੱਲ ਆਉਣੇ ਨੇ ਜਾਂ ਮੁਆਵਜ਼ੇ ਦੇ ਬਿੱਲ ਆਉਣੇ ਨੇ ਤੇ ਬਾਕੀ ਜਿੰਨੇ ਵੀ ਮੇਰੇ ਕੋਲੇ ਸਾਰੀਆਂ ਅਸੀਂ ਉਹਨਾਂ ਨੂੰ ਲਿਖਿਆ ਸੀਗਾ ਕਿ 33% ਦਾ ਤੁਸੀਂ 17000 ਫਿਕਸ ਕਰ ਦਿਓ ਤੇ 6800 ਦੀ ਬਜਟ ਤੁਸੀਂ ਸਾਨੂੰ ਸਟੇਟ ਗਵਰਨਮੈਂਟ ਕੰਟਰੀਬਿਊਸ਼ਨ 8200 ਪਰ ਏਕੜ ਹੋ ਜੂਗੀ ਤੇ 15000 ਸਾਨੂੰ ਤੁਸੀਂ ਪਰ ਏਕੜ ਫਾਰਮਰ ਨੂੰ ਮਿਲ ਜੇ ਜਿਹੜਾ 33% ਦਾ 50000 ਰੁਪਏ ਅਸੀਂ ਪਰ ਇੱਕੜ ਉਹਨਾਂ ਨੂੰ ਮੰਗ ਕੀਤੀ ਪਰ ਉਹ ਕਹਿੰਦੇ ਵੀ ਸਾਡੇ ਤਾਂ ਇਹੀ ਰੇਟ ਨੇ ਅਸੀਂ ਹੋਰ ਨਹੀਂ ਦੇ ਸਕਦੇ ਦੁੱਖ ਦੀ ਗੱਲ ਇਹ ਹੈ ਸਰ ਕਿ ਪਰਸੋਂ ਇਹਨਾਂ ਦਾ ਇੱਕ ਮੰਤਰੀ ਕੇਂਦਰ ਦਾ ਆਇਆ ਤੇ ਉਹਨੇ ਉੱਥੇ ਬਿਆਨ ਦਿੱਤਾ ਕਹਿੰਦੇ ਵੀ ਜਿਹੜਾ 1600 ਕਰੋੜ ਰੁਪਈਆ ਉਹ ਸਿੱਧਾ ਕਿਸਾਨਾਂ ਨੂੰ ਦੇਵਾਂਗੇ ਪੰਜਾਬ ਸਰਕਾਰ ਨੂੰ ਨਹੀਂ ਦਿੰਦੇ